ਬੱਚਾ ਨਾ ਹੋਣ ਦੀ ਸੂਰਤ ਦੇ ਵਿੱਚ ਅੱਜ ਦੇ ਸਮੇਂ ਦੇ ਅੰਦਰ ਬਹੁਤ ਜੋੜੇ ਪਰੇਸ਼ਾਨ ਨੇ। ਇਲਾਜ ਚੱਲ ਰਿਹਾ, ਦਵਾਈਆਂ ਖਾ ਰਹੇ ਨੇ, ਮਹਿੰਗੀਆਂ ਮਹਿੰਗੀਆਂ ਖਾ ਰਹੇ ਨੇ, ਆਯੁਰਵੈਦਿਕ ਵੀ ਖਾ ਰਹੇ ਨੇ, ਜਿਵੇਂ ਕੋਈ ਦੱਸਦਾ ਉਵੇਂ ਇਲਾਜ ਕਰਾ ਰਹੇ ਨੇ, ਪਰ ਫਰਕ ਨਹੀਂ ਪੈਂਦਾ। ਦੇਖੋ, ਔਲਾਦ ਦੇਣੀ ਨਾ ਦੇਣੀ ਉਸ ਪਰਮਾਤਮਾ ਦੇ ਹੱਥ ਹੈ। ਸਿਆਣੇ ਕਹਿੰਦੇ ਨੇ, ਆਰਾਮ ਆਉਣਾ ਹੋਵੇ ਤਾਂ ਸਵਾਹ ਦੀ ਚੁਟਕੀ ਨਾਲ ਆ ਜਾਂਦਾ ਹੈ, ਨਹੀਂ ਤਾਂ ਜੋ ਮਰਜ਼ੀ ਕਰ ਲਓ। ਆਪਾਂ ਨੁਸਖਾ ਤੁਹਾਨੂੰ ਦੱਸਣ ਲੱਗੇ ਹਾਂ, ਜਿਹੜੇ ਪਤੀ ਪਤਨੀ ਦਾ ਅੰਡਾ ਬਣਦਾ ਹੈ, ਨਾਲ ਦੀ ਨਾਲ ਹੀ ਫੁੱਟ ਜਾਂਦਾ ਹੈ ਤੇ ਬੱਚਾ ਗਰਭ ਰੁਕਣ ਦੇ ਵਿੱਚ ਸਮੱਸਿਆ ਹੋ ਰਹੀ ਹੈ। ਦੇਖੋ ਜੀ, ਇਹ ਪਿੱਪਲ ਹੈ, ਇਹ ਪਿੱਪਲ ਹੈ ਬਾਈ ਜੀ। ਦਾੜ੍ਹੀ ਜਿਹੜੀ ਹੈ ਉਹ ਬੋਹੜ ਨੂੰ ਵੀ ਆਉਂਦੀ ਹੈ, ਦਾੜ੍ਹੀ ਪਿੱਪਲ ਨੂੰ ਵੀ ਆਉਂਦੀ ਹੈ। ਇਹਦੀ ਦਾੜ੍ਹੀ ਲੈਣੀ ਹੈ ਪਿੱਪਲ ਦੀ, ਦੇਖੋ ਦਾੜ੍ਹੀ ਆਈ ਹੋਈ ਹੈ। ਪਿੱਪਲ ਦੀ ਦਾੜ੍ਹੀ ਤੁਸੀਂ ਲੈਣੀ ਹੈ ਜੀ 150 ਗ੍ਰਾਮ, ਛਾਵੇਂ ਸੁਕਾ ਕੇ ਵਜਨ ਲੈਣਾ 150 ਗ੍ਰਾਮ। ਉਸ ਤੋਂ ਬਾਅਦ ਸ਼ੱਕਰ ਤੁਸੀਂ ਲੈਣੀ ਹੈ ਪਿਓਰ ਵਾਲੀ, ਵਧੀਆ ਖਾਲਸ ਸ਼ੱਕਰ ਲੈਣੀ ਹੈ ਜੀ 150 ਗ੍ਰਾਮ। ਤੇ ਸੌਂਫ ਤੁਸੀਂ ਲੈਣੀ ਹੈ ਜੀ ਵੱਡੇ ਵਾਲੀ, ਬਰੀਕ ਸੌਂਫ ਨਹੀਂ ਲੈਣੀ, ਮੋਟੇ ਵਾਲੀ ਸੌਂਫ ਲੈਣੀ ਹੈ ਜੀ ਤੁਸੀਂ 300 ਗ੍ਰਾਮ। ਇਹਨਾਂ ਤਿੰਨਾਂ ਚੀਜ਼ਾਂ ਨੂੰ ਅਲੱਗ-ਅਲੱਗ ਪੀਸ ਕੇ ਪਾਊਡਰ ਬਣਾ ਕੇ ਇੱਕ ਜਗ੍ਹਾ ਤੇ ਮਿਕਸ ਕਰਕੇ ਰੱਖ ਲਓ। ਜਿਸ ਦਿਨ ਵੀ ਸਾਡੀਆਂ ਭੈਣਾਂ ਨੂੰ ਮਹੀਨੇ ਦਾ ਪਹਿਲਾ ਦਿਨ ਸ਼ੁਰੂ ਹੋਵੇ, ਪਹਿਲੇ ਦਿਨ ਮਾਹਵਾਰੀ ਆਵੇ, ਉਸ ਦਿਨ ਤੋਂ ਦੋਨਾਂ ਨੇ, ਮੀਆਂ ਬੀਬੀ ਨੇ ਦੋਨਾਂ ਨੇ ਇਹ ਦਵਾਈ ਦੇ ਤੌਰ ਤੇ ਵਰਤਣਾ ਹੈ, ਸਿਰਫ ਇਹਨੂੰ ਪਾਊਡਰ ਹੀ ਨਹੀਂ ਸਮਝਣਾ। ਇੱਕ ਚਮਚ ਸਵੇਰੇ ਖਾਣਾ ਖਾਣ ਤੋਂ ਬਾਅਦ, ਇੱਕ ਚਮਚ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਗਾਂ ਦੇ ਦੁੱਧ ਨਾਲ ਲੈਣਾ ਜੀ ਦੋਨਾਂ ਜੀਆਂ ਨੇ। ਇਹ ਤੁਸੀਂ ਲਗਾਤਾਰ 11 ਦਿਨ ਨੁਸਖਾ ਵਰਤਣਾ ਹੈ। 11 ਦਿਨ ਨੁਸਖਾ ਵਰਤਣ ਤੋਂ ਬਾਅਦ 11ਵੇਂ ਦਿਨ ਇਹਨੂੰ ਬੰਦ ਕਰ ਦੇਣਾ ਹੈ। 11ਵੇਂ ਤੇ 12ਵੇਂ, ਇਹ 2 ਦਿਨ ਤੁਸੀਂ ਪਹਿਲਾਂ ਰਿਲੇਸ਼ਨ ਦੇ ਵਿੱਚ ਆਉਣਾ ਹੈ। ਉਸ ਤੋਂ ਬਾਅਦ 19ਵੇਂ ਦਿਨ, ਦਿਨ ਤੁਸੀਂ ਗਿਣ ਲਿਓ ਜੀ, ਫਿਰ 19ਵੇਂ ਦਿਨ, ਠੀਕ ਹੈ ਜੀ, 11 ਤੇ 12 ਤੇ 19ਵੇਂ ਦਿਨ, ਸਿਰਫ 3 ਦਿਨ ਹੀ ਤੁਸੀਂ ਰਿਲੇਸ਼ਨ ਦੇ ਵਿੱਚ ਆਉਣਾ ਹੈ। ਉਸ ਤੋਂ ਬਾਅਦ ਤੁਸੀਂ ਰਿਲੇਸ਼ਨ 'ਚ ਨਹੀਂ ਆਉਣਾ। ਪਰਮਾਤਮਾ ਨੇ ਚਾਹਿਆ, ਉਸ ਅਕਾਲ ਪੁਰਖ ਨੇ, ਤਾਂ ਆਪ ਦੀ ਪਹਿਲੇ ਮਹੀਨੇ ਹੀ ਉਹ ਪਰਮਾਤਮਾ ਸੁਣ ਲੇਗਾ। ਅਗਰ ਕਿਸੇ ਕਾਰਨ ਮੰਨ ਲਓ ਵੀ ਤੁਹਾਡੇ ਸਰੀਰ ਦੇ ਵਿੱਚ ਅਗਨੀ ਬਹੁਤ ਜ਼ਿਆਦਾ ਵਧੀ ਹੋਈ ਹੈ, ਤਾਂ ਇਹ ਜਿਹੜਾ ਨੁਕਤਾ ਹੈ 2 ਤੋਂ 3 ਮਹੀਨੇ ਵੀ ਲੈ ਸਕਦਾ। ਪਰ ਲੈਣ ਦਾ ਜਿਹੜਾ ਤਰੀਕਾ ਹੈ ਉਹ ਇਹ ਹੈ ਕਿ ਤੁਸੀਂ ਇਹਨੂੰ 11 ਦਿਨ ਹੀ ਵਰਤਣਾ ਹੈ ਮਹੀਨੇ 'ਚ, ਉਹ ਵੀ ਉਸ ਦਿਨ ਜਿਸ ਦਿਨ ਮਾਹਵਾਰੀ ਦਾ ਪਹਿਲਾ ਦਿਨ ਸ਼ੁਰੂ ਹੁੰਦਾ ਹੈ ਤੇ 11ਵੇਂ ਦਿਨ ਤੱਕ। ਰਿਲੇਸ਼ਨ ਤੁਹਾਨੂੰ ਬਣਾਉਣ ਦਾ ਤਰੀਕਾ ਦੱਸ ਹੀ ਦਿੱਤਾ ਹੈ। ਤੇ ਕੋਸ਼ਿਸ਼ ਕਰੋ ਵੀ ਜਿਨ੍ਹਾਂ ਨੂੰ ਵੀ ਇਹ ਸਮੱਸਿਆ ਹੈ, ਉਹ ਪੈਕਟਬੰਦ ਫੂਡ ਨਾ ਖਾਓ ਜਿੰਨਾ ਚਿਰ ਤੁਹਾਡੀ ਸਮੱਸਿਆ ਹੱਲ ਨਹੀਂ ਹੁੰਦੀ। ਨੈਚੁਰਲੀ ਚੀਜ਼ਾਂ ਖਾਓ, ਜੂਸ ਪੀਓ, ਫਰੂਟ ਖਾਓ, ਥੋੜ੍ਹਾ ਜਿਹਾ ਜਿਹੜਾ ਕਣਕ ਦੇ ਆਟੇ ਦੀ ਰੋਟੀ ਘੱਟ ਕਰ ਦਿਓ, ਠੀਕ ਹੈ ਜੀ, ਕਣਕ ਦੇ ਆਟੇ ਦੀ ਰੋਟੀ ਘੱਟ ਕਰ ਦਿਓ ਤੇ ਹੋਰ ਫਰੂਟ ਸਲਾਦ ਵਗੈਰਾ ਜ਼ਿਆਦਾ ਖਾਓ ਤੇ ਚੌਲ ਥੋੜ੍ਹੇ ਸਮੇਂ ਲਈ ਘੱਟ ਕਰ ਦਿਓ। ਇਹ ਬਹੁਤ ਹੀ ਖੂਬਸੂਰਤ ਨੁਸਖਾ ਹੈ। ਕਰਨਾ ਨਾ ਕਰਨਾ ਤੁਹਾਡੀ ਆਪਣੀ ਇੱਛਾ ਹੈ ਤੇ ਜੇ ਪਰਮਾਤਮਾ ਨੇ ਚਾਹਿਆ, ਅਗਰ ਤੁਸੀਂ ਨੁਸਖਾ ਵਰਤੋਗੇ ਤਾਂ ਤੁਹਾਡੀ ਉਹ ਵਾਹਿਗੁਰੂ ਜ਼ਰੂਰ ਸੁਣੇਗਾ। ਜੇ ਤੁਹਾਡਾ ਕੋਈ ਆਪਣਾ ਇਲਾਜ ਚੱਲ ਰਿਹਾ ਤਾਂ ਉਹ ਚੱਲਦਾ ਰਹਿਣ ਦਿਓ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।